ਦਿੱਲੀ ਦੇ ਅਹ, ਮੁੱਖ ਮੰਤਰੀ ਰੇਖਾ ਗੁਪਤਾ ਤੇ ਜਨ ਸੁਣਵਾਈ ਪ੍ਰੋਗਰਾਮ ਦੌਰਾਨ ਇੱਕ ਹਮਲਾ ਅੱਜ ਕੀਤਾ ਗਿਆ। ਹਮਲਾਵਰ ਹੈ ਰਾਜਕੋਟ ਦਾ ਰਾਜੇਸ਼ ਖਿਮਜੀ, ਇਕਤਾਲੀ ਸਾਲਾਂ ਦਾ ਸ਼ਖਸ ਹੈ ਅ, ਔਰ ਅ, ਉਹ ਕੋਈ ਕਾਗਜ਼ਾਤ ਦੇਣ ਵਾਸਤੇ ਮੁੱਖ ਮੰਤਰੀ ਨੂੰ ਮਿਲਿਆ, ਕਿਉਂਕਿ ਉਹ ਜਨ ਸੁਣਵਾਈ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਿਹਾ ਸੀ। ਮੁੱਖ ਮੰਤਰੀ ਨੂੰ ਮਿਲਿਆ, ਉਹਨੇ ਕੁਝ ਕਾਗਜ਼ ਦਿੱਤੇ ਔਰ ਉਸ ਤੋਂ ਬਾਅਦ ਉਹਨੇ ਮੁੱਖ ਮੰਤਰੀ ਦੇ ਉੱਤੇ ਹਮਲਾ ਕੀਤਾ। ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਮਾਮੂਲੀ ਜਿਹੀ ਚੋਟ ਮੁੱਖ ਮੰਤਰੀ ਨੂੰ ਲੱਗੀ ਆ ਔਰ ਇਸ ਸ਼ਖਸ ਨੂੰ, ਅ, ਰਾਜੇਸ਼ ਖਿਮਜੀ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਵਾ, ਉਹਦੀ ਪੁੱਛਗਿੱਛ ਹੋ ਰਹੀ ਆ। ਕਾਰਨ ਕੀ ਹੈ ਉਹਦਾ ਅਟੈਕ ਦਾ, ਇਹਦਾ ਹਾਲੇ ਨਹੀਂ ਪਤਾ ਲੱਗਾ, ਅ, ਲੇਕਿਨ ਇਹਦੀ ਸਾਰੇ ਪਾਸਿਓਂ ਨਿੰਦਾ ਜ਼ਰੂਰ ਹੋਈ ਆ। ਮਨਜਿੰਦਰ ਸਿੰਘ ਸਿਰਸਾ, ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਟਵੀਟ ਕਰਕੇ ਇਹਦੇ ਤੇ ਅ, ਅਫਸੋਸ ਜ਼ਾਹਿਰ ਕੀਤਾ ਔਰ ਸਾਬਕਾ ਮੁੱਖ ਮੰਤਰੀ ਆਤਿਸ਼ੀ, ਉਹਨਾਂ ਨੇ ਵੀ ਇਸ ਅ, ਇਸ ਅਟੈਕ ਦੀ ਨਿੰਦਾ ਕੀਤੀ। ਕਾਰਨ ਕੀ ਆ, ਉਹਦੇ ਬਾਰੇ ਹਾਲੀ ਭਾਲ ਹੋ ਰਹੀ ਆ। ਕਿਸੇ ਵਜ੍ਹਾ ਕਰਕੇ ਇੰਜ ਲੱਗ ਰਿਹਾ ਵਾ ਕਿ ਰਾਜੇਸ਼ ਖਿਮਜੀ ਜਿਹੜਾ ਵਾ ਉਹ ਅ, ਮੁੱਖ ਮੰਤਰੀ ਨਾਲ ਅ, ਖਫਾ ਸੀ। ਉਹ ਕਾਰਨ ਕੀ ਸੀ, ਉਹਦੀ ਹਾਲੀ ਤੱਕ ਪੁਲਿਸ ਨੂੰ ਕੋਈ ਖਾਸ ਅ, ਭਿਣਕ ਨਹੀਂ ਹੈ। ਅੱਗੇ ਵਧਦੇ ਹਾਂ। ਲੋਕ ਸਭਾ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਬਿੱਲ ਪੇਸ਼ ਪੇਸ਼ ਹੋਇਆ। ਅ, ਗੰਭੀਰ ਆਰੋਪਾਂ ਦੇ ਤਹਿਤ ਜਿਹੜੇ ਕਿ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਮੰਤਰੀ ਕੋਈ ਤੀਹ ਦਿਨ ਤੋਂ ਵੱਧ ਪੁਲਿਸ ਹਿਰਾਸਤ 'ਚ ਜਾਂ ਜੇਲ੍ਹ ਦੇ ਵਿੱਚ ਰਹਿ ਜਾਂਦਾ ਵਾ ਤੇ ਉਹਨੂੰ ਫਿਰ ਉਹ ਅਹੁਦੇ ਤੋਂ ਉਹਦੀ ਛੁੱਟੀ ਹੋ ਜਾਵੇਗੀ, ਜਾਂ ਤੇ ਆਪਣੇ ਆਪ ਅਸਤੀਫਾ ਦੇ ਦੇ, ਨਹੀਂ ਤੇ he deemed to have been removed from the office. ਜੇ ਕਿਸੇ ਵੀ ਮੁੱਖ ਮੰਤਰੀ, ਮੰਤਰੀ, ਪ੍ਰਧਾਨ ਮੰਤਰੀ, ਕਿਸੇ ਦਾ ਕੋਈ ਵੀ ਇਹੋ ਜਿਹਾ ਅਹੁਦੇਦਾਰ ਆ ਜਿਹਦੀ ਤੀਹ ਦਿਨ ਤੋਂ ਵੱਧ ਅ, ਗ੍ਰਿਫਤਾਰੀ ਹੁੰਦੀ ਆ, ਉਹਨੂੰ ਆਪਣੇ ਅਹੁਦੇ ਤੋਂ ਉਹਦੀ ਛੁੱਟੀ ਹੋ ਜਾਵੇਗੀ। ਇਹ ਅ, ਜਿਹੜਾ ਬਿੱਲ ਆ, ਬਹੁਤ ਅਹਿਮ ਬਿੱਲ ਆ ਔਰ ਇਹਨੂੰ ਸਿਲੈਕਟ ਕਮੇਟੀ ਨੂੰ ਰੈਫਰ ਕਰ ਦਿੱਤਾ ਗਿਆ। ਵਿਰੋਧੀ ਧਿਰਾਂ ਨੇ ਇਹਦਾ ਦੱਬ ਕੇ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਬਿੱਲ ਲਿਆਂਦਾ ਜਾ ਰਿਹਾ ਵਾ, ਇਹ ਵਿਰੋਧੀ ਧਿਰਾਂ ਨੂੰ, ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੂੰ ਟਾਰਗੇਟ ਕਰਨ ਵਾਸਤੇ ਹੈ ਔਰ ਉਹਨਾਂ ਨੇ ਇਸ ਬਿੱਲ ਦੀਆਂ ਕਾਪੀਆਂ ਜਿਹੜੀਆਂ ਵਾ ਉਹ ਲੋਕ ਸਭਾ ਦੇ ਵਿੱਚ ਫਾੜੀਆਂ। ਅ, ਅ, ਵਿਰੋਧੀ ਧਿਰਾਂ ਦਾ ਕਹਿਣਾ ਵਾ ਕਿ ਅ, ਭਾਜਪਾ ਸਰਕਾਰ ਵੱਲੋਂ ਕੁਝ ਆਪੋਜੀਸ਼ਨ ਦੇ ਜਿਹੜੇ ਮੁੱਖ ਮੰਤਰੀ ਸਨ ਵੱਖਰੀਆਂ ਵੱਖਰੀਆਂ ਸਟੇਟਾਂ ਦੇ, ਜਿਵੇਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸੀ, ਸ਼- ਅ, ਝਾਰਖੰਡ ਦੇ ਵਿੱਚ ਹੇਮੰਤ ਸੋਰੇਨ ਸੀ, ਤਾਮਿਲਨਾਡੂ ਦੇ ਮੁੱਖ ਮੰਤਰੀ ਸੀ ਸੰਥੇਲ ਬਾਲਾਜੀ, ਇਹਨਾਂ ਨੂੰ ਹਿਰਾਸਤ 'ਚ ਲਿਆ ਹੋਇਆ ਸੀ ਔਰ ਇਹ ਬਿੱਲ ਦਾ ਮਤਲਬ ਆ ਕਿ ਜੇ ਬਿੱਲ ਹੁੰਦਾ ਜਾਂ ਅੱਗੇ ਤੋਂ ਉਹਨਾਂ ਨੂੰ ਹਿਰਾਸਤ 'ਚ ਇੱਦਾਂ ਲਿਆ ਗਿਆ ਤਾਂ ਉਹਨਾਂ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਦੇਣਾ ਪਵੇਗਾ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਅਹੁਦੇ ਤੋਂ ਅਹ, ਗ੍ਰਿਫਤਾਰ ਹੋਣ ਤੋਂ ਬਾਅਦ ਵੀ ਅਸਤੀਫਾ ਨਹੀਂ ਸੀ ਦਿੱਤਾ। ਦੇਖਦੇ ਹਾਂ ਕਿ ਸਿਲੈਕਟ ਕਮੇਟੀ ਇਸ ਬਿੱਲ ਬਾਰੇ ਕੀ ਕਹੇਗੀ ਅਹ, ਔਰ ਉਸ ਤੋਂ ਬਾਅਦ ਇਹ ਬਿੱਲ ਪਾਸ ਹੁੰਦਾ ਹੈ ਜਾਂ ਨਹੀਂ। ਇਹਦੇ ਤੇ ਆਪਾਂ ਕਿਸੇ ਦਿਨ ਅਹ, ਇਸ ਪ੍ਰੋਗਰਾਮ ਦੇ ਵਿੱਚ ਵੀ, ਹੈਲੋ ਪੰਜਾਬ ਪ੍ਰੋਗਰਾਮ ਦੇ ਵਿੱਚ ਵੀ ਕਿਸੇ ਦਿਨ ਆਪਾਂ ਵਿਚਾਰ ਚਰਚਾ ਜ਼ਰੂਰ ਅਹ, ਕਰਾਂਗੇ। ਅਹ, ਅੱਗੇ ਵਧਦੇ ਹਾਂ ਅਗਲੀ ਖਬਰ ਤੇ। ਅਹ, ਖੇਮਕਰਨ ਦੇ ਵਿੱਚ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਆ। ਉੱਥੇ ਇੱਕ ਦੁਕਾਨਦਾਰ, ਜਿਹਦਾ ਨਾਂ ਦੱਸਿਆ ਜਾਂਦਾ ਵਾ ਰਵੀ ਢਿੱਲੋਂ, ਕੱਪੜੇ ਦਾ ਦੁਕਾਨਦਾਰ ਸੀ, ਉਹਦੇ ਤੇ ਕੁਝ ਅਣਪਛਾਤੇ ਲੋਕਾਂ ਨੇ ਹਮਲਾ ਕੀਤਾ ਔਰ ਉਹਦੀ ਹੱਤਿਆ ਕਰ ਦਿੱਤੀ। ਇਸ ਰੋਸ ਦੇ ਵਿੱਚ ਲੋਕਾਂ ਨੇ ਉੱਥੋਂ ਦਾ ਥਾਣਾ ਘੇਰਿਆ ਹੋਇਆ ਵਾ। ਥਾਣਾ ਅੱਜ ਘੇਰਿਆ ਸੀ। ਐਸਐਚਓ ਤੇ ਡੀਐਸਪੀ ਨੂੰ ਹਟਾਉਣ ਦੀ ਮੰਗ ਲੋਕ ਕਰ ਰਹੇ ਨੇ ਔਰ ਇਹ ਕੁਝ ਅਣਪਛਾਤੇ ਲੋਕ ਸਨ ਜਿਨ੍ਹਾਂ ਨੇ ਇਸ ਜਿਹੜੇ ਕੱਪੜੇ ਦਾ ਦੁਕਾਨਦਾਰ ਸੀ ਰਵੀ ਢਿੱਲੋਂ, ਇਹਦੇ ਤੇ ਹਮਲਾ ਕੀਤਾ ਔਰ ਉਹਦੀ ਹੱਤਿਆ ਕਰ ਦਿੱਤੀ। ਇਹਨੂੰ ਕੁਝ ਦੇਰ ਤੋਂ ਧਮਕੀਆਂ ਆ ਰਹੀਆਂ ਸਨ ਇਸ, ਔਰ ਉਸ ਤੋਂ ਬਾਅਦ ਉਹਨੂੰ ਦੋ ਗਨਮੈਨ ਵੀ ਦਿੱਤੇ ਸੀ, ਲੇਕਿਨ ਜਿਸ ਵੇਲੇ ਹਮਲਾ ਹੋਇਆ ਉਸ ਵੇਲੇ ਉਹ ਗਨਮੈਨ ਉਹਦੇ ਨਾਲ ਮੌਜੂਦ ਨਹੀਂ ਸਨ। ਉਹ ਕਿੱਥੇ ਸਨ, ਇਹਦੀ ਵੀ ਹੁਣ ਘੋਖ ਹੋਵੇਗੀ। ਗੈਂਗਸਟਰਸ ਜਿਹੜੇ ਨੇ ਉਹ ਕਾਫੀ ਸਰਗਰਮ ਨੇ, ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ, ਔਰ ਲੋਕਾਂ ਨੂੰ ਫਿਰੌਤੀਆਂ ਦੀਆਂ ਕਾਲਸ ਔਰ ਹੋਰ ਵੀ ਧਮਕੀਆਂ ਜਿਹੜੀਆਂ ਵਾ ਇਹ ਆਉਂਦੀਆਂ ਰਹਿੰਦੀਆਂ ਵਾ। ਬਹੁਤ ਦੁਖਦਾਇਕ ਘਟਨਾ ਵਾ ਔਰ ਅਮਨ ਕਾਨੂੰਨ ਦੀ ਵਿਵਸਥਾ ਵੈਸੇ ਵੀ ਇੱਕ ਚਿੰਤਾਜਨਕ ਵਿਸ਼ਾ ਵਾ ਪੰਜਾਬ ਦੇ ਵਿੱਚ, ਔਰ ਇੱਕ ਹੋਰ ਘਟਨਾ, ਇਹਦੇ ਨਾਲ ਸਰਕਾਰ ਦੇ ਉੱਤੇ ਹੋਰ ਪ੍ਰੈਸ਼ਰ ਬਣੂਗਾ ਔਰ ਵਿਰੋਧੀ ਧਿਰਾਂ ਨੂੰ ਇੱਕ ਮੌਕਾ ਮਿਲੂਗਾ ਸਰਕਾਰ ਨੂੰ ਅਟੈਕ ਕਰਨ ਦਾ। ਬਹੁਤ ਦੁਖਦਾਈ ਘਟਨਾ ਵਾ। ਡੇਰਾ ਬਾਬਾ ਨਾਨਕ ਗੁਰਦਾਸਪੁਰ ਜ਼ਿਲ੍ਹੇ ਦੀ ਇਹ ਘਟਨਾ ਵਾ, ਜਿੱਥੇ ਇੱਕ ਦੁਕਾਨਦਾਰ ਦੀ ਗੋਲੀਆਂ ਮਾਰ ਕੇ ਅਣਪਛਾਤੇ ਲੋਕਾਂ ਨੇ ਹੱਤਿਆ ਕਰਤੀ। ਕਾਰਨ ਕੀ ਸੀ? ਹੋ ਸਕਦਾ ਵਾ ਉਹ ਫਿਰੌਤੀ ਮੰਗੀ ਹੋਵੇ, ਉਹਨੇ ਫਿਰੌਤੀ ਨਾ ਦਿੱਤੀ ਹੋਵੇ, ਲੇਕਿਨ ਇਸ ਕਰਕੇ ਸ਼ਹਿਰ ਦੇ ਵਿੱਚ, ਡੇਰਾ ਬਾਬਾ ਨਾਨਕ ਛੋਟਾ ਜਿਹਾ ਕਸਬਾ ਵਾ, ਉੱਥੇ ਕਾਫੀ ਰੋਸ ਹੈ। ਇਹ ਉਸ ਤੋਂ ਬਾਅਦ ਅਗਲੀ ਖਬਰ ਤੇ ਆਉਂਦੇ ਆ। ਲੋਕ ਸਭਾ ਦੇ ਵਿੱਚ ਅੱਜ ਜਿਹੜੀ ਕਾਰਵਾਈ ਆ ਉਹ ਮੁਲਤਵੀ ਕਰਨੀ ਪਈ, ਕਿਉਂਕਿ ਉੱਥੇ ਬਹੁਤ ਵਿਰੋਧੀ ਧਿਰਾਂ ਨੇ ਰੌਲਾ ਰੱਪਾ ਪਾਇਆ। ਇੱਕ ਤੇ ਬਿਹਾਰ ਦੇ ਇਲੈਕਟੋਰਲ ਰੋਲਸ ਦਾ ਮਸਲਾ ਵਾ, ਜਿਹੜਾ ਪਿਛਲੇ ਆਲਮੋਸਟ ਪੰਦਰਾਂ ਦਿਨ ਤੋਂ ਚੱਲ ਰਿਹਾ ਵਾ, ਉਹਦੇ ਕਰਕੇ ਵਿਰੋਧੀ ਧਿਰ ਖਫਾ ਸਨ। ਉਸ ਤੋਂ ਬਾਅਦ ਫਿਰ ਜਿਹੜਾ ਨਵਾਂ ਬਿੱਲ ਲਿਆਂਦਾ ਗਿਆ, ਜਿਹਦੇ ਤਹਿਤ ਮੁੱਖ ਮੰਤਰੀ, ਮੰਤਰੀ, ਪ੍ਰਧਾਨ ਮੰਤਰੀ ਜੇ ਤੀਹ ਦਿਨ ਤੋਂ ਬਾਅਦ ਹਿਰਾਸਤ 'ਚ ਰਹਿੰਦੇ ਆ ਤਾਂ ਉਹਨਾਂ ਨੂੰ ਉਹਨਾਂ ਦੀ ਅਹੁਦੇ ਤੋਂ ਛੁੱਟੀ ਹੋ ਜਾਵੇਗੀ। ਇਹਦੇ ਰੋਸ ਉੱਪਰ ਵੀ ਵਿਰੋਧੀ ਧਿਰਾਂ ਨੇ ਰੌਲਾ ਪਾਇਆ ਔਰ ਫਿਰ ਵਾਕਆਊਟ ਕਰਦੇ ਰਹੇ, ਨਾਅਰੇ ਲੱਗਦੇ ਰਹੇ, ਔਰ ਜਿਸ ਕਰਕੇ ਕਾਰਵਾਈ ਜਿਹੜੀ ਆ ਦੋ ਤਿੰਨ ਵਾਰੀ ਸਥਗਿਤ ਕੀਤੀ ਗਈ, ਫਿਰ ਬਾਅਦ ਦੇ ਵਿੱਚ ਦਿਨ ਵਾਸਤੇ ਹੀ ਮੁਲਤਵੀ ਕਰ ਦਿੱਤੀ ਗਈ। ਇਹਦੇ ਬਾਰੇ ਕੋਈ ਨਾ ਕੋਈ, ਮੇਰਾ ਖਿਆਲ ਹੈ ਕਿ ਪਾਰਲੀਮੈਂਟ ਨੂੰ ਕੋਈ ਨਾ ਕੋਈ ਕਾਨੂੰਨ ਲਿਆਉਣਾ ਪਊਗਾ, ਕੋਈ ਸਿਸਟਮ ਲਿਆਉਣਾ ਪਊਗਾ। ਸਪੀਕਰਸ ਜਿਹੜੇ ਨੇ ਉਹਨਾਂ ਨੂੰ ਵੀ ਵਿਰੋਧੀ ਧਿਰਾਂ ਨੂੰ ਹੋਰ ਟਾਈਮ ਦੇਣਾ ਪਊਗਾ। ਜੇ ਉਹ ਕੋਈ ਮਸਲਾ ਚੁੱਕਦੇ ਆ ਤਾਂ ਉਹਨਾਂ ਨੂੰ ਸੁਣੋ, ਪੰਜ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ ਲੱਗ ਜਾਏ, ਕੀ ਹਰਜ਼ ਹੈ? ਲੇਕਿਨ ਸਾਰੇ ਦਿਨ ਦੀ ਕਾਰਵਾਈ ਖਰਾਬ ਹੋਣੀ, ਮੁਲਤਵੀ ਕਰਨੀ ਜਿਹੜੀ ਆ ਉਹ ਪੈਸੇ ਦੀ ਤੇ ਸਮੇਂ ਦੀ ਬਹੁਤ ਵੱਡੀ ਵੇਸਟੇਜ ਆ। ਇੱਕ ਅੰਦਾਜ਼ੇ ਮੁਤਾਬਕ ਇੱਕ ਮਿੰਟ ਦੀ ਜਿਹੜੀ ਪਾਰਲੀਮੈਂਟ ਦੀ ਕਾਰਵਾਈ ਆ ਉਹਦੇ ਤੇ ਢਾਈ ਲੱਖ ਰੁਪਈਆ ਖਰਚ ਹੁੰਦਾ। ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨਾ ਪੈਸੇ ਦੀ ਇਹ ਬਰਬਾਦੀ ਹੈ ਜਦੋਂ ਕਾਰਵਾਈ ਜਿਹੜੀ ਆ ਉਹ ਵਾਸ਼ ਆਊਟ ਹੋ ਜਾਂਦੀ ਹੈ, ਮੁਲਤਵੀ ਕਰ ਦਿੱਤੀ ਜਾਂਦੀ ਹੈ। ਵਿੰਟਰ ਸੈਸ਼ਨ ਜਿਹੜਾ ਪਾਰਲੀਮੈਂਟ ਦਾ ਹੋ ਕੇ ਹਟਿਆ, ਉਹਦੇ ਚ ਨੱਬੇ ਘੰਟੇ ਦੀ ਡਿਸਰਪਸ਼ਨ ਸੀ। ਨੱਬੇ ਘੰਟੇ ਨੂੰ ਜੋ ਆਪਾਂ ਇਸ ਮਾਪਦੰਡ ਦੇ ਨਾਲ ਤੋਲੀਏ ਵੀ ਢਾਈ ਲੱਖ ਰੁਪਈਆ ਪਰ ਮਿੰਟ ਦੀ ਵੇਸਟੇਜ ਆ, ਤੇ ਆਲਮੋਸਟ ਕਰੀਬ ਇੱਕ ਸੌ ਚੁਤਾਲੀ ਜਾਂ ਇੱਕ ਸੌ ਪੰਤਾਲੀ ਕਰੋੜ ਰੁਪਈਆ ਜਿਹੜਾ ਵਾ ਉਹ ਬਰਬਾਦ ਹੋਇਆ। ਸੋ ਇਹਦੇ ਵਾਸਤੇ ਮੇਰਾ ਵਿਚਾਰ ਆ ਕਿ ਕੋਈ ਨਾ ਕੋਈ ਸਿਸਟਮ ਜ਼ਰੂਰ ਲੱਭਣਾ ਪਊਗਾ ਕਿ ਤਾਂ ਕਿ ਜਿਹੜੀ ਕਾਰਵਾਈ ਆ ਉਹ ਚੱਲਦੀ ਰਹਿ ਸਕੇ, ਰੌਲਾ ਪਵੇ, ਸੁਣਵਾਈ ਹੋਵੇ, ਪਰ ਕਾਰਵਾਈ ਜਿਹੜੀ ਆ ਉਹਨੂੰ ਮੁਲਤਵੀ ਜਾਂ ਸਥਗਿਤ ਨਾ ਕਰਨਾ ਪਵੇ। ਇਹ ਮੇਰਾ ਵਿਚਾਰ ਹੈ। ਹੁਣ।